ਲਖਵਿੰਦਰ ਸਿੰਘ।
ਕਿਹੜਾ ਬੈਂਕ ਹੈ, ਕਿਹੜੀ ਜਗ੍ਹਾ ਤੇ ਕੀ ਗੱਲਬਾਤ ਹੋਈ?
ਇਹ ਤਰਨਤਾਰਨ ਰੋਡ, ਨਾਮਧਾਰੀ ਕੰਡਾ, ICICI bank.
ਤੇ ਕੀ ਗੱਲਬਾਤ ਹੋਈ?
ਸਰ, ਇਹ ਡਕੈਤੀ ਹੋਈ।
ਤੁਸੀਂ ਕਿੱਥੇ, ਕੀ ਗੱਲਬਾਤ ਉਸ ਸਮੇਂ ਸਾਰਾ ਮਾਮਲਾ ਦੱਸੋ।
ਸਰ, ਉਸ ਟਾਈਮ 'ਤੇ ਕਿ ਤਿੰਨ ਬੰਦੇ ਅੰਦਰ ਆਏ ਆ, ਉਹ ਕੈਸ਼ ਕਾਊਂਟਰ 'ਚ ਵੜ ਕੇ ਸਾਰਾ ਕੈਸ਼ ਕੱਢ ਕੇ ਲੈ ਗਏ ਆ। ਹਾਂਜੀ।
ਪਿਸਤੌਲ ਦੀ ਨੋਕ ਤੇ?
ਪਿਸਤੌਲ ਦੀ ਨੋਕ 'ਤੇ।
ਅੰਦਰ ਸਟਾਫ ਤਾਂ ਹੈਗਾ ਸਰ?
ਹਾਂਜੀ, ਹੈ ਸਰ ਸਾਰਾ।
ਕਸਟਮਰ ਹੈਗੇ?
ਕਸਟਮਰ ਨਹੀਂ ਸੀ ਸਰ।
ਕਿੰਨੇ ਕੁ ਤੱਕ ਦੀ ਲੁੱਟ ਹੋ ਗਈ?
ਸਰ, ਹੋ ਗਈ 15 ਤੋਂ 20 ਲੱਖ ਦੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਸਰ, 5 ਮਿੰਟ ਘੱਟ 2 ਤੇ।
ਕੀ ਲੱਗਦਾ ਕਿ ਲੁੱਟ ਦੀ ਨੀਅਤ ਨਾਲ ਆਏ ਜਾਂ ਵੈਸੇ ਹੀ ਪਹਿਲਾਂ ਹੀ ਉਹਨਾਂ ਦਾ ਪਲੈਨਿੰਗ ਸੀ ਕੋਈ?
ਨਹੀਂ ਸਰ, ਨੀਅਤ ਨਾਲ ਪੂਰੀ ਆਏ। ਹਾਂਜੀ।
ਪਹਿਲਾਂ ਉਹਨਾਂ ਵੱਲੋਂ ਕੋਈ ਪਲੈਨਿੰਗ ਕੀਤੀ ਗਈ ਲੱਗਦਾ ਜਾਂ ਸਿੱਧਾ ਡਾਇਰੈਕਟ ਹੀ ਆ ਗਏ?
ਸਰ, ਇਸ ਗੱਲ ਦਾ ਹੁਣ ਸਾਨੂੰ ਨਹੀਂ ਨਾ ਪਤਾ।
ਗੇਟ ਤੇ ਕੋਈ
ਹਾਂਜੀ, ਗੇਟ 'ਤੇ ਕੋਈ ਵੀ ਨਹੀਂ ਸੀਗਾ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਕੋਈ ਸਿਕਿਉਰਿਟੀ ਗਾਰਡ ਵੀ ਹੈਗਾ?
ਨਹੀਂ ਨਹੀਂ ਸਰ।
ਸਿਕਿਉਰਿਟੀ ਗਾਰਡ ਕੋਈ ਨਹੀਂ?
ਨਹੀਂ ਨਹੀਂ ਸਰ।
ਸੀਸੀਟੀਵੀ ਕੈਮਰੇ ਚੱਲਦੇ ਪਏ?
ਹਾਂਜੀ, ਚੱਲਦੇ ਪਏ ਸਰ।
ਕੋਈ ਫੁਟੇਜ ਆਈ ਉਹਨਾਂ ਦੀ?
ਫੁਟੇਜ ਆ ਗਈ ਸਰ।
ਕਿੰਨੇ ਕੁ ਮੈਂਬਰ ਸੀ ਉਹ ਬੰਦੇ?
ਤਿੰਨ ਜਣੇ।
ਕਿੰਨੇ ਵੈਪਨ ਸੀ ਉਹਨਾਂ ਕੋਲ?
ਵੈਪਨ ਸਰ ਇੱਕ ਹੀ ਮੇਰੇ ਖਿਆਲ ਇੱਕ ਬੰਦੇ ਕੋਲ ਹੀ ਆ।
ਕਿਸ ਤੇ ਆਏ ਸੀ, ਮੋਟਰਸਾਈਕਲ ਤੇ ਗੱਡੀ ਤੇ?
ਸਰ, ਐਕਟਿਵਾ 'ਤੇ ਕਹਿੰਦੇ ਪਏ, ਲਾਗੇ ਮਿਸਤਰੀ ਵਗੈਰਾ ਉੱਪਰ ਬਿਲਡਿੰਗ 'ਚ ਲੱਗੇ। ਸਰ, ਇਹ ਬੈਕ ਸਾਈਡ ਨੂੰ ਗਏ।
ਤੇ ਸਿਰਾਂ ਤੇ ਨਕਾਬ ਮੂੰਹ ਬੰਨੇ ਸੀ?
ਸਰ, ਇੱਕ ਬੰਨੇ ਬੰਨੇ, ਹਾਂਜੀ।
ਕਰਨਾ ਔਖਾ ਆ। ਜੋ ਦੱਸਿਆ ਆ ਵੀ ਜਿਹੜੇ ਸਸਪੀਸ਼ੀਅਸ ਤਿੰਨ ਬੰਦੇ ਆਏ ਆ, ਜੋ ਫੋਨ ਤੇ ਜਿੰਨੀ ਕੁ ਮੈਨੂੰ ਕਨਵੇ ਹੋਈ ਆ, ਸੋ ਮੌਕਾ ਦੇਖ ਕੇ ਇਹਨੂੰ ਇਨਵੈਸਟੀਗੇਟ ਕਰਾਂਗੇ ਜੀ, then ਤੁਹਾਨੂੰ ਕਨਵੇ ਕਰ ਦਾਂਗੇ।
ਕਿੰਨੇ ਦੀ ਲੁੱਟ ਹੈ ਸਰ?
ਮੈਨੂੰ ਐਗਜ਼ੈਕਟ ਮੈਂ ਕਿਹਾ ਜੀ ਜਾ ਕੇ ਅੰਦਰ ਹਲੇ ਮੈਂ ਦੇਖਦਾ ਆ।
ਸਰ, ਕਿੰਨੇ ਬੰਦੇ ਆਏ ਸੀ ਜੀ?
ਤਿੰਨ ਤਿੰਨ ਦੱਸ ਰਹੇ ਆ, ਜਿੰਨੇ ਕੁ ਮੈਨੂੰ ਫੋਨ ਤੇ ਇਨਫੋਰਮੇਸ਼ਨ।
ਤੇ ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਾਰੀ ਇਹ?
ਕਾਰਵਾਈ ਹੈ ਜੀ, ਕਾਰਵਾਈ ਦੇਖੋ ਜੀ, ਅਜੇ ਇਹਨਾਂ ਦਾ ਅਸੀਂ ਇਹਨਾਂ ਦੇ ਪੈਰਾਮੀਟਰਸ ਦੇਖਦੇ ਆ ਵੀ ਬੈਂਕ ਨੇ ਜਿਹੜੇ ਪ੍ਰੋਪਰ ਪੈਰਾਮੀਟਰ ਜਿਹੜੇ ਸੀ ਉਹਨਾਂ ਨੂੰ ਫੋਲੋ ਕਰ ਰਹੇ ਆ। ਹਜੇ ਮੈਂ ਉਹੀ ਦੱਸਿਆ ਵੀ ਇਨੀਸ਼ੀਅਲੀ ਹਲੇ ਤਾਂ ਮੈਂ ਐਂਟਰ ਕਰ ਰਿਹਾ।
ਤੇ ਸਰ, ਸਿਕਿਉਰਿਟੀ ਗਾਰਡ ਵਗੈਰਾ ਸੀ ਕਿ ਨਹੀਂ?
ਮੈਂ ਉਹੀ ਕਿਹਾ ਜੀ, ਹਜੇ ਮੈਂ ਤਾਂ ਜਸਟ ਤੁਹਾਡੇ ਸਾਹਮਣੇ ਉਤਰਿਆ। Let me ਸੀ, ਮੈਨੂੰ ਦੇਖ ਲੈਣ ਦਿਓ। ਹਾਂਜੀ, ਕੋਈ ਗੱਲ ਨਹੀਂ, ਜੋ ਵੀ ਹੈਗਾ ਜੀ, ਇਹਨੂੰ ਟੋਟਲ ਅਮਾਉਂਟ ਵੀ ਚੈੱਕ ਕਰਾਂਗੇ ਔਰ 100% ਇਹਨੂੰ ਥੋੜੇ ਟਾਈਮ 'ਚ ਹੀ ਅਸੀਂ ਟਰੇਸ ਕਰਾਂਗੇ ਅਸੀਂ।
ਸਰ, ਆਏ ਕਾਹਤੇ ਸੀ, ਪਤਾ ਲੱਗਾ ਕੁਛ?
ਮੈਂ ਉਹੀ ਦੱਸ ਰਿਹਾ ਜੀ, ਮੈਂ ਤਾਂ ਹਜੇ ਮੈਂ
ਸਿੰਘ ਮੰਡੇਰ ਹੋਣੀ। ਤਾਂ ਬਿਲਕੁਲ
ਸਰ, ਆਏ ਕਾਹਦੇ ਤੇ
ਦੱਸੂ।
ਬਿਲਕੁਲ ਸਭ ਪੁਲਿਸ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਲੱਖਾਂ ਦੀ ਲੁੱਟ ਹੈ।
ਸੀ? ਸਰ, ਆਏ ਕਾਹਦੇ ਤੇ ਸੀ, ਪਤਾ ਲੱਗਾ ਕੁਛ?
ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਮੈਂ ਤੁਹਾਡੇ ਸਾਹਮਣੇ ਗੱਡੀ 'ਚੋਂ ਹਲੇ ਉਤਰਿਆ, ਵੀਆਈਪੀ ਡਿਊਟੀ ਚੱਲ ਰਹੀ ਸੀ। ਅੰਦਰ ਜਾ ਕੇ ਅਸੀਂ ਜੋ ਵੀ, ਮੈਨੂੰ ਇੱਕ ਵਾਰੀ ਮੈਂ ਮੌਕਾ ਦੇਖ ਲਵਾਂ ਔਰ ਇਹਨੂੰ ਵਿਦਇਨ ਆਵਰਸ ਅਸੀਂ 100% ਟਰੇਸ ਕਰਾਂਗੇ ਜੀ।
ਸਮਾਂ ਕਿੰਨੇ ਕੁ ਵਜੇ ਦਾ ਸੀ ਸਰ? ਸਮਾਂ ਤੇ ਤੁਹਾਨੂੰ ਪਤਾ ਹੈਗਾ, ਦੱਸਿਆ ਹੈਗਾ ਕਿੰਨੇ ਕੁ ਵਜੇ ਨਾਲ ਘਟਨਾ ਹੋਈ ਆ।
ਇੱਕ ਡੇਢ ਘੰਟੇ ਪਹਿਲਾਂ ਦੀ ਗੱਲ ਆ ਜੀ।
ਸਰ, ਹਥਿਆਰ ਦੀ ਨੋਕ ਤੇ ਲੁੱਟ ਕੀਤੀ ਗਈ ਦੋਵਾਂ ਕੋਲ।
ਮੈਂ ਕਿਹਾ ਜੀ, ਇਨੀਸ਼ੀਅਲੀ ਮੈਨੂੰ ਦੇਖਣ ਦੋਗੇ, ਮੈਂ ਮੌਕਾ।